ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਬਹੁਤ ਸਵਾਗਤ ਕਰਦੇ ਹਾਂ ਤੇ ਅੱਜ ਕੋਸ਼ਿਸ਼ ਕਰਾਂਗੇ ਭਗਤ ਰਵਿਦਾਸ ਜੀ ਦੇ ਜਨਮ ਦਿਹਾੜੇ ਤੇ ਉਹਨਾਂ ਬਾਰੇ ਕੁਝ ਗੱਲਾਂ ਕਰਨ ਦੀ, ਜੋ ਕਿ ਇੱਕ ਯੁੱਗ ਪੁਰਸ਼ ਨੇ, ਜਿਨ੍ਹਾਂ ਨੇ ਭਾਰਤੀ ਸੱਭਿਆਚਾਰ ਨੂੰ ਅੰਦੋਲਿਤ ਕਰਕੇ ਕਿਰਤੀ, ਦਮਿਤ, ਦਲਿਤ ਤੇ ਵਿਪਨ ਜਾਤੀਆਂ ਦੇ ਲੋਕਾਂ ਨੂੰ ਸਿਰ ਉਠਾ ਕੇ ਸਵੈਮਾਨ ਨਾਲ ਜੀਣ ਦਾ ਹੱਕ ਦਿੱਤਾ ਹੈ। ਪਰ ਸਾਡੇ ਭਾਰਤ ਵਾਸੀਆਂ ਦੀ ਇੱਕ ਕਮਜ਼ੋਰੀ ਇਹ ਵੀ ਰਹੀ ਹੈ ਕਿ ਇੱਥੋਂ ਦੇ ਲੋਕਾਂ ਨੇ ਯੁੱਗ ਪੁਰਸ਼ਾਂ ਦੇ ਸਭ ਸਾਂਝੀ ਵਿਅਕਤੀਤਵ ਵਿੱਚ ਵੰਡੀਆਂ ਪਾ ਲਈਆਂ ਨੇ। ਇਹ ਮਹਾਨ ਲੋਕਾਂ ਨੂੰ ਵੀ ਜਾਤਾਂ ਪਾਤਾਂ ਵਿੱਚ ਵੰਡ ਲੈਂਦੇ ਨੇ ਤੇ ਕਈ ਇਸ ਚੀਜ਼ ਤੇ ਰਾਜਨੀਤੀ ਖੇਡਣ ਲੱਗ ਜਾਂਦੇ ਨੇ, ਜਦ ਕਿ ਉਹ ਇੱਕ ਯੁੱਗ ਦੇ ਪੁਰਸ਼ ਸੀ। ਕਹਿਣ ਦਾ ਮਤਲਬ ਕਿ ਉਹ ਸਾਰਿਆਂ ਲਈ ਸਾਂਝੇ ਸੀ, ਨਾ ਕਿ ਕਿਸੇ ਇੱਕ ਵਰਗ ਦੇ। ਪਰ ਫਿਰ ਵੀ ਕੁਝ ਛੋਟੀ ਸੋਚ ਵਾਲੇ ਲੋਕ ਗੁਰੂਆਂ ਨੂੰ ਤੇਰਾ ਮੇਰਾ ਕਹਿ ਕੇ ਵੰਡੀ ਜਾਂਦੇ ਨੇ। ਉਹਨਾਂ ਦਾ ਜੋ ਵੀ ਸੰਦੇਸ਼ ਹੁੰਦਾ ਸਮੁੱਚੇ ਵਿਸ਼ਵ ਲਈ ਦਿੱਤਾ ਜਾਂਦਾ ਹੈ, ਨਾ ਕਿ ਕਿਸੇ ਇੱਕ ਵਰਗ ਲਈ। ਤੋਂ ਅੱਗੇ ਵਧਣ ਤੋਂ ਪਹਿਲਾਂ ਅਸੀਂ ਆਪਣੀ ਪੂਰੀ ਟੀਮ ਵੱਲੋਂ ਤੁਹਾਨੂੰ ਭਗਤ ਰਵਿਦਾਸ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਸੋ ਇਹ ਵੀਡੀਓ ਵਿੱਚ ਅਸੀਂ ਭਗਤ ਰਵਿਦਾਸ ਜੀ ਦੇ ਜਨਮ ਦਿਹਾੜੇ ਤੇ ਇੱਕ ਨਿੱਕੀ ਜਿਹੀ ਕੋਸ਼ਿਸ਼ ਕੀਤੀ ਆ ਭਗਤ ਰਵਿਦਾਸ ਜੀ ਦੀਆਂ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੀ। ਸੋ ਇਹ ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡਾ ਫਰਜ਼ ਬਣਦਾ ਹੈ ਤਾਂ ਜੋ ਇਹ ਵੀਡੀਓ ਬਾਕੀ ਵੀਡੀਓਜ਼ ਦੇ ਨਾਲੋਂ ਜ਼ਿਆਦਾ ਲੋਕਾਂ ਤੱਕ ਪਹੁੰਚ ਸਕੇ। ਗੁਰੂ ਰਵਿਦਾਸ ਜੀ ਚੌਦ੍ਹਵੀਂ ਸਦੀ ਦੇ ਅੰਤਮ ਦਹਾਕਿਆਂ ਵਿੱਚ ਪੈਦਾ ਹੋਏ ਸੀ ਤੇ ਇਤਿਹਾਸਕਾਰਾਂ ਅਨੁਸਾਰ ਇਹ ਪੂਰੀ ਪੰਦਰਵੀਂ ਸਦੀ ਵਿੱਚ ਆਪਣੀ ਭਗਤੀ ਭਾਵਨਾ ਦੇ ਪ੍ਰਚਾਰ ਕਰਦੇ ਰਹੇ। ਇਹਨਾਂ ਦੇ ਜਨਮ ਤੇ ਅਕਾਲ ਚਲਾਣੇ ਬਾਰੇ ਕੋਈ ਭਰੋਸੇਯੋਗ ਪ੍ਰਮਾਣ ਤਾਂ ਉਪਲਬਧ ਨਹੀਂ ਹੈ, ਪਰ ਫਿਰ ਵੀ ਇਹਨਾਂ ਦਾ ਜਨਮ ਤੇਰਾਂ ਸੌ ਛਿਹੱਤਰ ਈਸਵੀ ਵਿੱਚ ਹੋਇਆ ਸੀ ਤੇ ਅਕਾਲ ਚਲਾਣਾ ਪੰਦਰਾਂ ਸੌ ਵੀਹ ਤੱਕ ਨਿਸ਼ਚਿਤ ਕੀਤੀ ਜਾਂਦੀ ਹੈ। ਪਰ ਅੱਜ ਦੇ ਯੁੱਗ ਵਿੱਚ ਇਹਨਾਂ ਦਾ ਜਨਮ ਦਿਹਾੜਾ ਮਾਘ ਸੁਦੀ ਦੀ ਪੂਰਨਮਾਸ਼ੀ ਨੂੰ ਮਨਾਇਆ ਜਾਂਦਾ ਹੈ ਤੇ ਇਹਨਾਂ ਦੇ ਮਾਤਾ ਦਾ ਨਾਮ ਖਾਲਸਾ ਦੇਵੀ ਤੇ ਪਿਤਾ ਦਾ ਨਾਮ ਸੰਤੋਖ ਦਾਸ ਹੈ। ਇਹਨਾਂ ਦਾ ਜਨਮ ਗੁਜਰਾਤ, ਰਾਜਸਥਾਨ ਜਾਂ ਹੋਰ ਸਥਾਨਾਂ ਦਾ ਵੀ ਦੱਸਿਆ ਜਾਂਦਾ ਹੈ, ਪਰ ਇਤਿਹਾਸਕਾਰਾਂ ਅਨੁਸਾਰ ਇਹਨਾਂ ਦਾ ਜਨਮ ਬਨਾਰਸ ਦੇ ਇੱਕ ਪਿੰਡ ਵਿੱਚ ਹੋਇਆ ਸੀ। ਅੱਜ ਕੱਲ੍ਹ ਇਸ ਸਥਾਨ ਉੱਤੇ ਇੱਕ ਮੰਦਿਰ ਵੀ ਬਣਿਆ ਹੋਇਆ ਹੈ। ਸੋ ਇਹਨਾਂ ਦੇ ਪਿਤਾ ਚਮੜੇ ਦਾ ਕੰਮ ਕਰਦੇ ਸੀ, ਜਿਸ ਤੋਂ ਉਸ ਸਮੇਂ ਬਹੁਤ ਸਾਰੀਆਂ ਚੀਜ਼ਾਂ ਤਿਆਰ ਕੀਤੀਆਂ ਜਾਂਦੀਆਂ ਸੀ। ਸਮਾਜ ਵਿੱਚ ਬ੍ਰਾਹਮਣਾਂ ਨੂੰ ਸਰਬ ਉੱਚ ਦਰਜਾ ਪ੍ਰਾਪਤ ਸੀ। ਬ੍ਰਾਹਮਣ ਲੋਕਾਂ ਕੋਲ ਜ਼ਮੀਨ ਵੀ ਹੁੰਦੀ ਸੀ। ਇਸ ਤੋਂ ਥੱਲੇ ਖੱਤਰੀਆਂ ਦਾ ਕੰਮ ਬੁਰੇ ਲੋਕਾਂ ਨੂੰ ਸਜ਼ਾ ਦੇਣਾ ਤੇ ਚੰਗਿਆਂ ਦੀ ਸੰਭਾਲ ਕਰਨਾ ਹੁੰਦਾ ਸੀ। ਇਹ ਲੋਕ ਯੁੱਧਾਂ ਵਿੱਚ ਵੀ ਭਾਗ ਲੈਂਦੇ ਸੀ। ਇਸ ਤੋਂ ਬਾਅਦ ਬੈਂਸ ਜਾਤੀ ਦੇ ਲੋਕ ਵਪਾਰ ਕਰਦੇ ਸੀ ਤੇ ਇਹ ਵੱਡੇ ਵੱਡੇ ਜ਼ਿਮੀਂਦਾਰ ਵੀ ਰਹੇ। ਇਹਨਾਂ ਤਿੰਨਾਂ ਵਰਨ ਜਾਂ ਜਾਤੀਆਂ ਤੋਂ ਬਾਅਦ ਆਉਂਦੇ ਸੀ ਸ਼ੂਦਰ। ਇਹ ਲੋਕ ਵੇਦ ਪਾਠ ਨਾ ਕਰ ਸਕਦੇ ਸੀ, ਨਾ ਸੁਣ ਸਕਦੇ ਸੀ। ਇਸਤਰੀਆਂ ਦੀ ਸਥਿਤੀ ਵੀ ਕਾਫੀ ਤਰਸਯੋਗ ਸੀ। ਸਤੀ ਪ੍ਰਥਾ, ਪਰਦੇ ਦੀ ਰਸਮ ਵੀ ਸ਼ੁਰੂ ਹੋ ਗਈ ਸੀ ਤੇ ਮੁਗਲਾਂ, ਅਰਬਾਂ ਤੇ ਤੁਰਕਾਂ ਦੀਆਂ ਤਾਕਤਾਂ ਵੀ ਭਾਰਤ ਵਿੱਚ ਆ ਗਈਆਂ ਸੀ। ਪਰ ਇਸ ਸਮੇਂ ਸ਼ੂਦਰ ਨੂੰ ਕੋਈ ਜ਼ਿਆਦਾ ਹੱਕ ਨਹੀਂ ਮਿਲਿਆ ਤੇ ਇਹਨਾਂ ਚੀਜ਼ਾਂ ਦੇ ਖਾਤਮੇ ਲਈ ਸੰਤ ਰਵਿਦਾਸ ਜੀ ਦਾ ਜਨਮ ਹੋਇਆ। ਮੰਨਿਆ ਜਾਂਦਾ ਇਹ ਹੈ ਕਿ ਇਹਨਾਂ ਕੋਲ ਅਲੌਕਿਕ ਸ਼ਕਤੀਆਂ ਵੀ ਸੀ। ਬੇਸ਼ੱਕ ਸਾਇੰਸ ਦੇ ਤਰੀਕੇ ਨਾਲ ਅਸੀਂ ਉਸ ਨੂੰ ਇੱਕ ਬਹੁਤ ਉਚੇਰਾ ਗਿਆਨ ਵੀ ਕਹਿ ਸਕਦੇ ਹਾਂ। ਇਹ ਜੋ ਪਾਪ ਫੈਲਿਆ ਹੋਇਆ ਸੀ, ਇਸ ਦੇ ਖਾਤਮੇ ਲਈ ਹੀ ਉਹ ਜਨਮੇ। ਇਹਨਾਂ ਨੂੰ ਬਚਪਨ ਵਿੱਚ ਹੀ ਅਧਿਆਤਮਿਕ ਜਾਗਰਤੀ ਹੋ ਗਈ, ਪਰ ਉਸ ਸਮੇਂ ਕੁਝ ਉੱਚ ਜਾਤਾਂ ਦੇ ਗਿਆਨੀ ਬੰਦੇ ਇਸ ਚੀਜ਼ ਤੋਂ ਖਫਾ ਹੋ ਗਏ ਕਿ ਕਿਵੇਂ ਇੱਕ ਨੀਚ ਜਾਤ ਦੇ ਇਨਸਾਨ ਨੂੰ ਵੀ ਗਿਆਨ ਦੀ ਪ੍ਰਾਪਤੀ ਹੋ ਗਈ।
ਇਸ ਲਈ ਉਹਨਾਂ ਨੇ ਬਹੁਤ ਸਾਰੀਆਂ ਚਾਲਾਂ ਵੀ ਚੱਲੀਆਂ ਤਾਂ ਕਿ ਸੰਤ ਰਵਿਦਾਸ ਜੀ ਬਾਰੇ ਗਲਤ ਪ੍ਰਚਾਰ ਕੀਤਾ ਜਾਵੇ, ਪਰ ਇਹ ਕਾਮਯਾਬ ਨਹੀਂ ਹੋ ਸਕੇ। ਸੋ ਇਸੇ ਤਰ੍ਹਾਂ ਤੁਹਾਨੂੰ ਇੱਕ ਵਾਰ ਦੀ ਗੱਲ ਦੱਸਦੇ ਹਾਂ, ਇਹਨਾਂ ਦੇ ਬਚਪਨ ਵਿੱਚ ਜੋ ਇਹਨਾਂ ਦਾ ਗੁਰੂ ਹੁੰਦਾ ਸੀ, ਉਹਨਾਂ ਦਾ ਪੁੱਤਰ ਰਵਿਦਾਸ ਜੀ ਦਾ ਚੰਗਾ ਦੋਸਤ ਸੀ, ਤਾਂ ਪਤਾ ਚੱਲਿਆ ਕਿ ਉਸ ਦਾ ਦੇਹਾਂਤ ਹੋ ਗਿਆ। ਇਸ ਗੱਲ ਦਾ ਇਹਨਾਂ ਨੂੰ ਬਹੁਤ ਬੁਰਾ ਲੱਗਿਆ ਤੇ ਇਹ ਆਪਣੇ ਗੁਰੂ ਦੇ ਘਰ ਗਏ ਤੇ ਆਪਣੀਆਂ ਅਲੌਕਿਕ ਸ਼ਕਤੀਆਂ ਨਾਲ ਇਹਨਾਂ ਨੇ ਆਪਣੇ ਦੋਸਤ ਨੂੰ ਜਿਉਂਦਾ ਕਰ ਦਿੱਤਾ। ਸੋ ਇਸ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਕਹਾਣੀਆਂ ਪ੍ਰਚਲਿਤ ਨੇ ਇਹਨਾਂ ਦੇ ਬਾਰੇ ਤੇ ਕਿਹਾ ਜਾਂਦਾ ਕਿ ਇਹ ਆਪਣੀ ਭਗਤੀ ਸ਼ਕਤੀ ਦੇ ਨਾਲ ਬਹੁਤ ਸਾਰੇ ਲੋਕਾਂ ਦੇ ਰੋਗ ਵੀ ਠੀਕ ਕਰ ਦਿੰਦੇ ਸੀ। ਇਸ ਲਈ ਇਹਨਾਂ ਨੂੰ ਬਹੁਤ ਸਾਰੇ ਰਾਜਿਆਂ ਨੇ ਆਪਣੇ ਕੋਲ ਰਹਿਣ ਲਈ ਫਰਿਆਦ ਵੀ ਕੀਤੀ, ਪਰ ਇਹਨਾਂ ਨੇ ਮਨਾ ਕਰ ਦਿੱਤਾ ਤੇ ਇਹ ਆਪਣੀ ਪ੍ਰਭੂ ਭਗਤੀ ਵਿੱਚ ਲੀਨ ਰਹਿੰਦੇ। ਗੁਰੂ ਰਵਿਦਾਸ ਜੀ ਨੇ ਨੀਚ ਜਾਤੀ ਦੇ ਲੋਕਾਂ ਨੂੰ ਗਿਆਨ ਦੇਣਾ ਸ਼ੁਰੂ ਕੀਤਾ ਤਾਂ ਕਿ ਉਹ ਲੋਕ ਵੀ ਅੱਗੇ ਵੱਧ ਸਕਣ ਤੇ ਇਹ ਪ੍ਰਚਾਰ ਲਈ ਇਹਨਾਂ ਦਾ ਵਿਰੋਧ ਵੀ ਹੋਇਆ, ਪਰ ਇਹ ਭਾਰਤ ਦੇ ਬਹੁਤ ਸਾਰੇ ਖੇਤਰਾਂ ਵਿੱਚ ਯਾਤਰਾ ਕਰਦੇ ਤੇ ਆਪਣਾ ਜੀਵਨ ਅਨੁਭਵ ਸਾਂਝਾ ਕਰਦੇ ਰਹਿੰਦੇ। ਇਹਨਾਂ ਨੇ ਉਸ ਸਮੇਂ ਉੱਚ ਤੇ ਨੀਚ ਜਾਤਾਂ ਦੇ ਬਹੁਤ ਸਾਰੇ ਭਰਮ ਤੋੜੇ ਤੇ ਜਿਸ ਬਾਰੇ ਬਹੁਤ ਸਾਰੀਆਂ ਸਾਖੀਆਂ ਪ੍ਰਚਲਿਤ ਨੇ, ਜਿਵੇਂ ਸ਼ੂਦਰ ਜਾਤੀ ਦੇ ਲੋਕਾਂ ਨੂੰ ਵੇਦ ਪਾਠ ਨਾ ਕਰ ਸਕਣ ਦੀ ਤੇ ਕਿਸੇ ਧਰਮ ਸਥਾਨ ਤੇ ਜਾਣ ਦੀ ਮਨਾਹੀ ਸੀ ਕਿ ਭਗਵਾਨ ਸਾਡੇ ਹਿਰਦੇ ਵਿੱਚ ਹੈ, ਇਸ ਲਈ ਸਾਨੂੰ ਕਿਸੇ ਖਾਸ ਜਗ੍ਹਾ ਜਾ ਕੇ ਭਗਤੀ ਕਰਨ ਦੀ ਲੋੜ ਨਹੀਂ, ਸਗੋਂ ਜਿੱਥੇ ਵੀ ਤੁਸੀਂ ਹੋ ਉੱਥੇ ਹੀ ਰੱਬ ਦਾ ਨਾਮ ਜਪੋ। ਤੇ ਉੱਚ ਜਾਤੀ ਦੇ ਲੋਕ ਜੋ ਇਹਨਾਂ ਨੂੰ ਗਲਤ ਕਹਿੰਦੇ ਜਾਂ ਵਿਰੋਧ ਕਰਦੇ ਸੀ, ਭਗਤ ਜੀ ਆਪਣੇ ਵਿਚਾਰਾਂ ਨਾਲ ਉਹਨਾਂ ਨੂੰ ਵੀ ਆਪਣੇ ਨਾਲ ਮਿਲਾ ਲੈਂਦੇ ਸੀ। ਇਹ ਕਹਿੰਦੇ ਸੀ ਕਿ ਰੱਬ ਕਦੇ ਵੀ ਜਾਤ ਦੇਖ ਕੇ ਨਹੀਂ ਆਉਂਦਾ, ਕੋਈ ਵੀ ਉਸ ਨੂੰ ਪੂਜ ਸਕਦਾ ਹੈ। ਤੇ ਭਗਤੀ ਦੋ ਤਰ੍ਹਾਂ ਦੀ ਹੁੰਦੀ ਹੈ, ਸਰਗੁਣ ਤੇ ਨਿਰਗੁਣ। ਸਰਗੁਣ ਭਗਤੀ ਅਸੀਂ ਜੋ ਮੂਰਤੀ ਨੂੰ ਮੁੱਖ ਰੱਖ ਕੇ ਕਰਦੇ ਹਾਂ ਤੇ ਨਿਰਗੁਣ ਭਗਤੀ ਜੋ ਅਸੀਂ ਰੱਬ ਪ੍ਰਤੀ ਧਿਆਨ ਲਗਾਉਂਦੇ ਹਾਂ। ਭਗਤ ਰਵਿਦਾਸ ਜੀ ਨਿਰਗੁਣ ਭਗਤੀ ਕਰਦੇ ਸੀ, ਇਹ ਧਿਆਨ ਲਗਾ ਕੇ ਰੱਬ ਨਾਲ ਜੁੜਦੇ ਸੀ ਤੇ ਉਸੇ ਦਾ ਪ੍ਰਚਾਰ ਕਰਦੇ ਸੀ। ਇਸ ਭਗਤੀ ਵਿੱਚ ਕੋਈ ਤਸਵੀਰ ਨਹੀਂ ਹੁੰਦੀ, ਅਸੀਂ ਆਪਣੇ ਅੰਤਰ ਮਨ ਝਾਤ ਮਾਰਦੇ ਹਾਂ। ਗੁਰੂ ਰਵਿਦਾਸ ਜੀ ਗਿਆਨ ਨੂੰ ਹੀ ਗੁਰੂ ਮੰਨਦੇ ਸੀ। ਇਹਨਾਂ ਨੇ ਆਪਣੇ ਗਿਆਨ ਨਾਲ ਹੀ ਬਹੁਤ ਸਾਰੀਆਂ ਰਚਨਾਵਾਂ ਵੀ ਲਿਖੀਆਂ ਤੇ ਆਪਣੇ ਅਨੁਆਈਆਂ ਨੂੰ ਗਿਆਨ ਦੀ ਦਾਤ ਦਿੱਤੀ ਕਿ ਗਿਆਨ ਦੇ ਨਾਲ ਹੀ ਮਨੁੱਖ ਚੰਗਾ ਕਰਮ ਕਰਦਾ ਹੈ, ਗਿਆਨ ਨਾਲ ਹੀ ਮਨੁੱਖ ਗੁਣਵਾਨ ਹੁੰਦਾ ਹੈ। ਗੁਰੂ ਰਵਿਦਾਸ ਜੀ ਮੰਨਦੇ ਸੀ ਕਿ ਇਨਸਾਨ ਨੂੰ ਉਸਦੇ ਕਰਮ ਤੇ ਗੁਣ ਨਾਲ ਪਹਿਚਾਣਿਆ ਜਾਵੇ, ਨਾ ਕਿ ਜਾਤ ਜਾਂ ਵਰਣ ਦੇ ਅਨੁਸਾਰ। ਸੋ ਇਹ ਇੱਕ ਬਹੁਤ ਵੱਡੀ ਗੱਲ ਹੈ। ਇਹਨਾਂ ਵਿਚਾਰਾਂ ਕਾਰਨ ਗੁਰੂ ਰਵਿਦਾਸ ਜੀ ਦਾ ਵਿਰੋਧ ਆਪਣੀ ਜਾਤੀ ਦੁਆਰਾ ਵੀ ਕੀਤਾ ਗਿਆ, ਪਰ ਗੁਰੂ ਰਵਿਦਾਸ ਜੀ ਮੰਨਦੇ ਸੀ ਕਿ ਨੀਵੀਂ ਜਾਤ ਵਾਲਿਆਂ ਕੋਲ ਵੀ ਦਿਲ ਤੇ ਲਾਲ ਹੋਣੀ ਹੈ, ਇਹਨਾਂ ਨੂੰ ਵੀ ਬਰਾਬਰ ਅਧਿਕਾਰਾਂ ਦਾ ਹੱਕ ਹੈ। ਤੇ ਆਪਣੇ ਇਸੇ ਭਾਈਚਾਰੇ ਤੇ ਸ਼ਾਂਤੀ ਦਾ ਗਿਆਨ ਦਿੰਦੇ ਹੋਏ ਗੁਰੂ ਰਵਿਦਾਸ ਜੀ ਪੰਦਰਾਂ ਸੌ ਵੀਹ ਦੇ ਆਸ-ਪਾਸ ਅਕਾਲ ਚਲਾਣਾ ਕਰ ਗਏ। ਇਹਨਾਂ ਦੀ ਯਾਦ ਵਿੱਚ ਬਨਾਰਸ ਵਿੱਚ ਇਹਨਾਂ ਦੇ ਬਹੁਤ ਸਾਰੇ ਸਮਾਰਕ ਨੇ ਤੇ ਭਾਰਤ ਦੇ ਹੋਰ ਵੀ ਪ੍ਰਦੇਸ਼ ਜਿਵੇਂ ਬਿਹਾਰ, ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼ ਤੇ ਕਈ ਹੋਰ ਸਥਾਨ ਜਿੱਥੇ ਵੀ ਗੁਰੂ ਰਵਿਦਾਸ ਜੀ ਗਏ ਉੱਥੇ ਬਹੁਤ ਸਾਰੇ ਸਮਾਰਕ ਨੇ।
ਮੀਰਾਬਾਈ ਜੋ ਰਵਿਦਾਸ ਜੀ ਨੂੰ ਆਪਣਾ ਧਰਮ ਗੁਰੂ ਮੰਨਦੀ ਸੀ, ਗੁਰੂ ਰਵਿਦਾਸ ਜੀ ਨੇ ਆਪਣੇ ਗਿਆਨ ਨਾਲ ਮੀਰਾਬਾਈ ਨੂੰ ਸ਼ਾਂਤੀ ਤੇ ਸਹਿਜ ਪ੍ਰਦਾਨ ਕੀਤਾ ਤੇ ਇੱਕ ਸਹੀ ਰਾਹ ਦਿਖਾਇਆ, ਜਿਸ ਨਾਲ ਮੀਰਾਬਾਈ ਨੇ ਕ੍ਰਿਸ਼ਨ ਜੀ ਨੂੰ ਖੋਜਿਆ ਤੇ ਉਹਨਾਂ ਨੇ ਗੁਰੂ ਰਵਿਦਾਸ ਜੀ ਦੀ ਮਹਿਮਾ ਵਿੱਚ ਬਹੁਤ ਸਾਰੀਆਂ ਰਚਨਾਵਾਂ ਲਿਖੀਆਂ। ਸੋ ਤੁਹਾਨੂੰ ਦੱਸ ਦਈਏ ਕਿ ਭਗਤ ਰਵਿਦਾਸ ਜੀ ਦੀ ਬਾਣੀ ਦੇ ਹੱਥ ਲਿਖਤ ਗ੍ਰੰਥ ਅੱਜ ਵੀ ਭਾਰਤ ਦੀਆਂ ਵੱਖ-ਵੱਖ ਥਾਵਾਂ, ਮੰਦਰਾਂ, ਲਾਇਬ੍ਰੇਰੀ ਤੇ ਵਿਦਿਆਲਿਆਂ ਵਿੱਚ ਮੌਜੂਦ ਨੇ। ਭਗਤ ਰਵਿਦਾਸ ਜੀ ਦੀ ਬਾਣੀ ਦੇ ਪ੍ਰਮਾਣਿਕ ਨਮੂਨੇ ਸਤਾਰ੍ਹਵੀਂ ਸਦੀ ਦੇ ਆਰੰਭ ਵਿੱਚ ਸੰਕਲਿਤ ਕੀਤੇ ਗਏ ਸਿੱਖਾਂ ਦੇ ਧਰਮ ਗ੍ਰੰਥ ਤੇ ਸਤਿਗੁਰੂ ਗ੍ਰੰਥ ਸਾਹਿਬ ਵਿੱਚ ਅੰਕਿਤ ਨੇ ਤੇ ਜਿਨ੍ਹਾਂ ਦੀ ਗਿਣਤੀ ਚਾਲੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਭਗਤ ਰਵਿਦਾਸ ਜੀ ਦੀ ਬਾਣੀ ਦਾ ਇੱਕ ਵੱਡਾ ਭਾਗ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਾਹਰ ਵੀ ਹੈ। ਸੋ ਬਾਬਾ ਨਾਨਕ, ਭਗਤ ਰਵਿਦਾਸ ਜੀ ਤੇ ਸੰਤ ਕਬੀਰ ਅੱਜ ਉਹਨਾਂ ਨੂੰ ਮੰਨਣ ਵਾਲੇ ਉਹਨਾਂ ਦੇ ਹੀ ਬੁੱਤ ਬਣਾ ਰਹੇ ਨੇ ਤੇ ਬੁੱਤਾਂ ਨੂੰ ਪੂਜ ਰਹੇ ਨੇ। ਵੈਸੇ ਇਹ ਗਲਤ ਧਾਰਨਾਵਾਂ ਹੌਲੀ-ਹੌਲੀ ਬਦਲਦੀਆਂ ਬਦਲਦੀਆਂ ਬਣ ਜਾਂਦੀਆਂ ਨੇ। ਸੋ ਉਹਨਾਂ ਦਾ ਕਹਿਣਾ ਸੀ, ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ, ਕਿ ਜਿਹੜੇ ਪਰਮਾਤਮਾ ਦੇ ਗੁਣ ਨੇ ਉਹੀ ਮਨੁੱਖ ਦੇ ਵਿੱਚ ਹੋਣ। ਸੋ ਇਸ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਉਹ ਸਿਰਫ ਕਿਸੇ ਇੱਕ ਦੇ ਕਿਵੇਂ ਹੋ ਸਕਦੇ ਨੇ, ਉਹ ਸਭ ਦੇ ਸਾਂਝੇ ਨੇ। ਸੋ ਇਹ ਵੀਡੀਓ ਭਗਤ ਰਵਿਦਾਸ ਜੀ ਦੇ ਜਨਮ ਦਿਹਾੜੇ ਤੇ ਪਾਉਣ ਦਾ ਮਕਸਦ ਸਿਰਫ ਇਹੀ ਹੈ ਕਿ ਸਾਨੂੰ ਜਾਤਾਂ ਪਾਤਾਂ ਤੋਂ ਉੱਤੇ ਉੱਠ ਕੇ ਸੋਚਣਾ ਪਵੇਗਾ, ਤਾਂ ਹੀ ਸਾਡੀ ਤਰੱਕੀ ਹੋਵੇਗੀ ਤੇ ਹਰ ਇੱਕ ਗੁਰੂ ਦੀਆਂ ਕਹੀਆਂ ਗੱਲਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਣਾ ਪਵੇਗਾ, ਤਾਂ ਹੀ ਸਾਡੀ ਸੋਚ ਬਦਲੇਗੀ ਤੇ ਜੇਕਰ ਸੋਚ ਬਦਲਦੀ ਹੈ ਤਾਂ ਬਹੁਤ ਕੁਝ ਬਦਲ ਜਾਂਦਾ ਹੈ। ਸੋ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਦੀ ਨਾਲ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਤਾਂ ਜੋ ਇਹ ਵੀਡੀਓ ਬਾਕੀ ਵੀਡੀਓਜ਼ ਨਾਲੋਂ ਉੱਤੇ ਜਾ ਸਕੇ। ਤੇ ਨਾਲ ਦੀ ਨਾਲ ਇੰਸਟਾਗ੍ਰਾਮ ਤੇ ਫੋਲੋ ਜਰੂਰ ਕਰ ਲਿਓ, ਉੱਥੇ ਹਰ ਰੋਜ਼ ਮੋਟੀਵੇਸ਼ਨ ਦਾ ਡੋਜ਼ ਮਿਲਦਾ ਹੈ। ਸੋ ਨਵੇਂ ਦੋਸਤਾਂ ਨੂੰ ਬੇਨਤੀ ਹੈ ਕਿ ਹੋ ਸਕੇ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੀ ਨਾਲ ਬੈਲ ਦਾ ਬਟਨ ਜਰੂਰ ਦੱਬ ਲਿਓ ਤਾਂ ਜੋ ਸਾਡੀ ਨਵੀਂ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। Thank you, ਧੰਨਵਾਦ।